ਸੁਨੀਲ ਜਾਖੜ ਹੁਣਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਹੈ। ਜੀ ਹਾਂ, ਸੋਰਸਸ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ BJP ਪ੍ਰਧਾਨ ਸੁਨੀਲ ਜਾਖੜ ਹੁਣਾਂ ਨੇ ਆਪਣੇ ਪ੍ਰਧਾਨਗੀ ਵਾਲੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਔਰ ਇੰਨਾ ਹੀ ਨਹੀਂ, ਇਹ ਵੀ ਦੱਸਿਆ ਗਿਆ ਕਿ ਅਜੇ ਉਹਨਾਂ ਦਾ ਅਸਤੀਫਾ ਜਿਹੜਾ ਆ ਨਾ ਮਨਜ਼ੂਰ ਕਰ ਦਿੱਤਾ ਗਿਆ, ਮਨਜ਼ੂਰ ਜਿਹੜਾ ਆ ਉਹ ਨਹੀਂ ਹੋਇਆ। ਜਿਹੜੀ ਪੰਚਾਇਤੀ ਚੋਣ ਹੈ, ਉਹਦੇ ਸੰਬੰਧੀ ਵੀ ਰਣਨੀਤੀ ਘੜੀ ਗਈ ਆ, ਉਹ ਵੀ ਇੱਕ ਮੀਟਿੰਗ ਹੋਈ ਸੀ। ਦੱਸਿਆ ਜਾ ਰਿਹਾ ਕਿ ਉਸ ਮੀਟਿੰਗ ਦੇ ਵਿੱਚ ਵੀ ਸੁਨੀਲ ਜਾਖੜ ਜਿਹੜੇ ਨੇ ਗੈਰ ਹਾਜ਼ਰ ਰਹੇ ਨੇ। ਔਰ ਜਿਮਨੀ ਚੋਣ ਜਲੰਧਰ ਦੀ ਜਦੋਂ ਆਉਂਦੀ ਹੈ, ਉਸ ਤੋਂ ਬਾਅਦ ਅਸੀਂ ਜੇਕਰ ਗੱਲ ਕਰੀਏ ਤਾਂ ਇਹਨਾਂ ਨੇ ਕਮਾਨ ਜਿਹੜੀ ਉਹ ਸੰਭਾਲੀ ਸੀਗੀ। ਸੁਨੀਲ ਜਾਖੜ ਹੁਣਾਂ ਨੇ BJP ਦੇ ਪ੍ਰਧਾਨ ਇਹ ਬਣੇ ਸੀ ਔਰ ਜਲੰਧਰ ਜਿਹੜੀ ਇਲੈਕਸ਼ਨ ਹੁਣੇ ਹੋਈ ਹੈ ਐਮਪੀ ਦੀ, ਤਾਂ ਉਸ ਤੋਂ ਬਾਅਦ ਹੀ ਕਿਹਾ ਜਾ ਰਿਹਾ ਹੈ, ਕਿਆਸਰਾਈਆਂ ਨੇ ਕਿ ਉਸ ਤੋਂ ਬਾਅਦ ਹੀ PM Modi ਨੂੰ ਔਰ ਕੌਮੀ ਪ੍ਰਧਾਨ ਜੇਪੀ ਨੱਡਾ ਨੂੰ ਇਹਨਾਂ ਦੇ ਵੱਲੋਂ ਸੂਚਿਤ ਕਰ ਦਿੱਤਾ ਗਿਆ ਸੀ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਕਿ ਇਹ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਧਾਨਗੀ ਛੱਡ ਦੇਣਗੇ। ਤਾਂ ਹੁਣ ਸੋਰਸਸ ਤੋਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸੁਨੀਲ ਜਾਖੜ BJP ਦੇ ਪ੍ਰਧਾਨ, ਜਿਹੜੇ ਪਹਿਲਾਂ ਕਾਂਗਰਸ ਦੇ ਪ੍ਰਧਾਨ ਸੀ, ਉਸ ਤੋਂ ਬਾਅਦ ਹੁਣ BJP ਦੇ ਪ੍ਰਧਾਨ ਬਣਦੇ ਨੇ, ਤਾਂ ਉਹਨਾਂ ਨੇ BJP ਦੀ ਪ੍ਰਧਾਨਗੀ ਤੋਂ ਵੀ ਅਸਤੀਫਾ ਦੇ ਦਿੱਤਾ ਹੈ। ਵੱਡੀ ਖਬਰ ਸੋਰਸਸ ਤੋਂ ਸਾਹਮਣੇ ਆ ਰਹੀ ਹੈ। ਹਾਲਾਂਕਿ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਅਜੇ ਉਹਨਾਂ ਦਾ ਅਸਤੀਫਾ ਜਿਹੜਾ ਆ ਉਹ ਮਨਜ਼ੂਰ ਨਹੀਂ ਹੋਇਆ, ਨਾ ਮਨਜ਼ੂਰ ਕਰ ਦਿੱਤਾ ਗਿਆ ਅਸਤੀਫਾ। ਪਰ ਜਿਹੜੀ ਜਦੋਂ ਪੰਚਾਇਤਾਂ ਦੀ ਚੋਣਾਂ ਦੀ ਐਲਾਨ ਹੁੰਦਾ ਹੈ ਤਰੀਕ ਦਾ ਕਿ ਪੰਚਾਇਤੀ ਚੋਣਾਂ ਨੇ, ਤਾਂ ਉਦੋਂ BJP ਦੇ ਵੱਲੋਂ ਇੱਕ ਰਣਨੀਤੀ ਬਣਾਉਣ ਦੇ ਵਾਸਤੇ ਇੱਕ ਮੀਟਿੰਗ ਕੀਤੀ ਜਾਂਦੀ ਹੈ ਔਰ ਉਸ ਮੀਟਿੰਗ ਦੇ ਵਿੱਚ ਵੀ ਦੱਸਿਆ ਜਾ ਰਿਹਾ ਹੈ ਕਿ BJP ਪ੍ਰਧਾਨ ਸੁਨੀਲ ਜਾਖੜ ਜਿਹੜੇ ਨੇ ਉਹ ਗੈਰ ਹਾਜ਼ਰ ਰਹਿੰਦੇ ਨੇ। ਹੁਣ ਇਹ ਵੀ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਕੋਈ ਮਨਮੁਟਾਵ ਹੋ ਸਕਦਾ ਹੈ ਸੁਨੀਲ ਜਾਖੜ ਹੁਣਾਂ ਨੂੰ ਜਾਂ ਫਿਰ ਕੋਈ ਹੋਰ ਗੱਲਬਾਤ ਹੋ ਸਕਦੀ ਹੈ। ਆਖਿਰਕਾਰ ਇੰਨੀ ਜਲਦੀ, ਇੰਨਾ ਸ਼ਾਰਟ ਟਾਈਮ ਪੀਰੀਅਡ ਹੈ, ਅਸੀਂ ਜੇਕਰ ਗੱਲ ਕਰੀਏ ਤਾਂ ਬਾਈ ਇਲੈਕਸ਼ਨ ਦੇ ਨੇੜੇ ਤੇੜੇ ਆਣ ਕੇ ਇਹਨਾਂ ਦੇ ਵੱਲੋਂ ਪ੍ਰਧਾਨਗੀ ਦੀ ਕਮਾਨ ਜਿਹੜੀ ਉਹ ਸੰਭਾਲੀ ਜਾਂਦੀ ਹੈ ਔਰ ਉਸ ਤੋਂ ਬਾਅਦ ਦੇ ਵਿੱਚ ਹੁਣ ਇਹਨਾਂ ਨੇ ਜਿਹੜੀਆਂ ਜਨਰਲ ਇਲੈਕਸ਼ਨ ਐਮਪੀ ਦੀਆਂ ਜਿੱਤੀਆਂ, ਉਦੋਂ ਇਹਨਾਂ ਦੀ ਵਾਗਡੋਰ ਦੇ ਹੇਠ ਸਾਰੀ ਕੰਪੇਨਿੰਗ ਵਗੈਰਾ ਹੋਈ ਤੇ ਉਸ ਤੋਂ ਬਾਅਦ ਹੁਣ ਪੰਚਾਇਤੀ ਚੋਣਾਂ ਦਾ ਜਦੋਂ ਐਲਾਨ ਹੁੰਦਾ ਹੈ ਤਾਂ ਉਸੇ ਸਮੇਂ ਇੱਕ ਵੱਡੀ ਸਿਆਸਤ ਦੇ ਵਿੱਚ ਹੁਣ ਹਲਚਲ ਦੇਖਣ ਨੂੰ ਮਿਲਦੀ ਹੈ। BJP ਦੇ ਵਿੱਚ ਇਹ ਵੱਡਾ ਫੇਰਬਦਲ ਹੋ ਸਕਦਾ ਹੈ। BJP ਪ੍ਰਧਾਨ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ, ਹਾਲਾਂਕਿ ਅਸਤੀਫਾ ਨਾ ਮਨਜ਼ੂਰ ਕਰ ਦਿੱਤਾ ਗਿਆ। ਇਹ ਵੀ ਵੱਡਾ ਜਿਹੜਾ ਪੁਆਇੰਟ ਹੈ ਕਿ BJP ਦੇ ਵੱਲੋਂ, ਲੀਡਰਸ਼ਿਪ ਦੇ ਵੱਲੋਂ ਇਹ ਜਿਹੜਾ ਅਸਤੀਫਾ ਦਿੱਤਾ ਗਿਆ ਹੈ, ਇਹ ਨਾ ਮਨਜ਼ੂਰ ਕੀਤਾ ਗਿਆ। ਪੰਚਾਇਤੀ ਚੋਣਾਂ ਨੂੰ ਲੈ ਕੇ ਦੱਸਿਆ ਜਾ ਰਿਹਾ ਹੈ ਕਿ ਰਣਨੀਤੀ ਬਣਾਈ ਜਾਣੀ ਸੀ ਔਰ ਇੱਕ ਮੀਟਿੰਗ ਕੀਤੀ ਗਈ ਹੈ ਭਾਜਪਾ ਦੇ ਵੱਲੋਂ। ਉਸ ਮੀਟਿੰਗ ਦੇ ਵਿੱਚ ਸੁਨੀਲ ਜਾਖੜ ਹੁਣੀ ਗੈਰ ਹਾਜ਼ਰ ਰਹੇ ਨੇ। ਤਾਂ ਉਸ ਤੋਂ ਬਾਅਦ ਹੁਣ ਸੋਰਸਸ ਤੋਂ ਇਹ ਜਾਣਕਾਰੀ ਮਿਲ ਪਾ ਰਹੀ ਹੈ ਕਿ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਆਪਣਾ ਅਸਤੀਫਾ ਜਿਹੜਾ ਆ ਉਹ ਦੇ ਦਿੱਤਾ ਗਿਆ, ਪਰ BJP ਦੇ ਵੱਲੋਂ, ਲੀਡਰਸ਼ਿਪ ਦੇ ਵੱਲੋਂ ਇਹ ਅਸਤੀਫਾ ਜਿਹੜਾ ਨਾ ਮਨਜ਼ੂਰ ਕਰ ਦਿੱਤਾ ਗਿਆ। ਔਰ ਕਿਤੇ ਨਾ ਕਿਤੇ ਇਹ ਵੀ ਜਾਣਕਾਰੀ ਮਿਲ ਪਾ ਰਹੀ ਹੈ ਕਿ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਪਹਿਲਾਂ ਹੀ ਸੂਚਿਤ ਕਰ ਦਿੱਤਾ ਗਿਆ ਸੀ ਅਸਤੀਫੇ ਨੂੰ ਲੈ ਕੇ। ਜਿਹੜੀਆਂ ਐਮਪੀ ਇਲੈਕਸ਼ਨਸ ਹੋਈਆਂ ਨੇ, ਉਸ ਤੋਂ ਬਾਅਦ ਇਹ ਸੂਚਿਤ ਕਰ ਦਿੱਤਾ ਗਿਆ ਸੀਗਾ ਪੀਐਮ ਮੋਦੀ ਤੇ ਕੌਮੀ ਪ੍ਰਧਾਨ ਜੇਪੀ ਨੱਡਾ ਨੂੰ ਕਿ ਉਹ ਅਸਤੀਫਾ ਦੇਣਗੇ। ਹਾਲਾਂਕਿ ਇੰਨੀ ਜਲਦੀ ਆਖਿਰਕਾਰ ਉਹ ਕਿਹੜੀ ਚੀਜ਼ ਹੋਈ ਹੈ, ਜਾਂ ਇਹ ਵੀ ਹੋ ਸਕਦਾ ਹੈ ਕਿ ਜਿਹੜੀਆਂ ਐਮਪੀ ਇਲੈਕਸ਼ਨਸ ਗਈਆਂ ਨੇ ਉਹਦੇ ਵਿੱਚ ਚੰਗਾ ਪਰਫਾਰਮ BJP ਨਹੀਂ ਕਰ ਪਾਈ, ਪਰ ਕਿਤੇ ਨਾ ਕਿਤੇ ਦੇਖੀਏ ਤਾਂ ਸ਼ਹਿਰੀ ਵੋਟ ਜਿਹੜੀ BJP ਦੇ ਹੱਕ ਦੇ ਵਿੱਚ ਬਹੁਤ ਭੁਗਤੀ ਹੈ। ਜਿਵੇਂ ਅਸੀਂ ਉਹ ਸਰਵੇਖਣ ਵੀ ਵੇਖਿਆ, ਜਿਸ ਤੋਂ ਬਾਅਦ ਇਹ ਵੀ ਕਿਤੇ ਨਾ ਕਿਤੇ ਹੁਣ ਇਹ ਵੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਸ਼ਾਇਦ ਪਰਫਾਰਮੈਂਸ ਨੂੰ ਲੈ ਕੇ ਉਹਨਾਂ ਨੇ ਅਸਤੀਫਾ ਦਿੱਤਾ ਹੈ ਕਿ ਪਰਫਾਰਮੈਂਸ ਠੀਕ ਨਹੀਂ ਰਹੀ ਐਜ਼ ਆ ਉਹਨਾਂ ਦੀ ਜਿਹੜਾ ਪ੍ਰਧਾਨਗੀ ਦੇ ਅਹੁਦੇ ਤੇ ਉਹ ਸੀਗੇ, ਤਾਂ ਪਰਫਾਰਮੈਂਸ ਠੀਕ ਨਹੀਂ ਰਹੀ। ਹਾਲਾਂਕਿ ਇਸ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਉਹ ਪ੍ਰਧਾਨ ਸੀਗੇ, ਤਾਂ ਕਾਂਗਰਸ ਦੇ ਵਿੱਚ ਅਣਬਣ ਹੋਈ, ਪਾਰਟੀ ਦੇ ਬੰਦਿਆਂ ਦੇ ਨਾਲ ਅਣਬਣ ਹੋਈ, ਉਸ ਤੋਂ ਬਾਅਦ ਉਹਨਾਂ ਨੇ ਉਧਰੋਂ ਅਸਤੀਫਾ ਦੇ ਦਿੱਤਾ, BJP join ਕਰ ਲਈ ਔਰ BJP join ਕਰਨ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਪ੍ਰਧਾਨ ਲਗਾ ਦਿੱਤਾ ਗਿਆ, BJP Punjab ਪ੍ਰਧਾਨ। ਤਾਂ ਹੁਣ ਇਹਨਾਂ ਨੇ ਇਹ ਜਿਹੜੀ ਸੋਰਸਸ ਤੋਂ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਹਨਾਂ ਨੇ ਪ੍ਰਧਾਨਗੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ ਅਸਤੀਫਾ ਨਾ ਮਨਜ਼ੂਰ ਕੀਤਾ ਗਿਆ ਹੈ। ਹੁਣ ਅਸਤੀਫਾ ਕਿਉਂ ਦਿੱਤਾ ਹੈ, ਆਖਿਰਕਾਰ ਇਹਦੇ ਪਿੱਛੇ ਦੀ ਵਜ੍ਹਾ ਕੀ ਹੈ, ਅਜੇ ਤੱਕ ਇਹਦੀ ਜਾਣਕਾਰੀ ਨਹੀਂ ਮਿਲ ਪਾਈ, ਪਰ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਉਹ ਵੀ ਤੁਹਾਡੇ ਸਨਮੁਖ ਪੇਸ਼ ਕਰ ਸਕੀਏ। ਪਰ ਸਿਆਸਤ ਨੂੰ ਲੈ ਕੇ, ਪੰਜਾਬ ਦੀ ਸਿਆਸਤ ਨੂੰ ਲੈ ਕੇ ਇੱਕ ਪਾਸੇ ਜਿੱਥੇ ਪੰਚਾਇਤੀ ਚੋਣਾਂ ਹੋਣੀਆਂ ਨੇ, ਪਰ ਪੰਚਾਇਤੀ ਚੋਣਾਂ ਹੋਣ ਤੋਂ ਪਹਿਲਾਂ ਹੀ ਇਹ ਵੱਡੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ BJP ਪ੍ਰਧਾਨ ਸੁਨੀਲ ਜਾਖੜ ਹੁਣਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਔਰ ਪੰਚਾਇਤੀ ਚੋਣਾਂ ਸੰਬੰਧੀ ਜਿਹੜੀ ਰਣਨੀਤੀ ਬਣਾਈ ਜਾਣੀ ਸੀ ਮੀਟਿੰਗ ਦੇ ਵਿੱਚ ਸੁਨੀਲ ਜਾਖੜ ਹੁਣੀ, ਉਸ ਮੀਟਿੰਗ ਦੇ ਵਿੱਚ ਵੀ ਸੁਨੀਲ ਜਾਖੜ ਹੁਣੀ ਗੈਰ ਹਾਜ਼ਰ ਰਹੇ ਨੇ, ਪਰ ਅਸਤੀਫਾ ਜਿਹੜਾ ਆ ਉਹ ਨਾ ਮਨਜ਼ੂਰ ਕੀਤਾ ਗਿਆ ਸੁਨੀਲ ਜਾਖੜ ਹੁਣਾਂ ਦਾ। ਤਾਂ ਵੱਡੀ ਖਬਰ BJP ਦੇ ਨਾਲ ਜੁੜੀ ਹੋਈ।